ਨਸ਼ਾ ਤਸਕਰਾਂ ਦੇ ਖਿਲਾਫ ਪੁਲਿਸ ਦੇ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਉੱਥੇ ਹੀ ਅੱਜ ਜਲੰਧਰ ਦਿਹਾਤ ਦੇ ਬਿਲਗਾ ਦੇ ਪਿੰਡ ਬੁਰਜ ਹਸਨ ਦੇ ਵਿੱਚ ਪੁਲਿਸ ਪਾਰਟੀ ਦੇ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਚਲਾਏ ਗਏ ਅਭਿਆਨ ਦੇ ਤਹਿਤ ਇੱਕ ਤਸਕਰ ਦੇ ਘਰ ਦੇ ਉੱਤੇ ਬੁਲਡੋਜ਼ਰ ਚਲਾਇਆ ਗਿਆ। ਨਸ਼ਾ ਤਸਕਰ ਦੀ ਪਛਾਣ ਸੁਰਿੰਦਰ ਸਿੰਘ ਉਰਫ ਸ਼ਿੰਦਾ ਪੁੱਤਰ ਹਰਬੰਸ ਸਿੰਘ ਨਿਵਾਸੀ ਬੁਰਜ ਹਸਨ, ਥਾਣਾ ਬਿਲਗਾ, ਜਲੰਧਰ ਦੇ ਰੂਪ ਵਿੱਚ ਹੋਈ ਹੈ। ਪੁਲਿਸ ਦਾ ਕਹਿਣਾ ਹੈ ਕਿ ਸੁਰਿੰਦਰ ਸਿੰਘ ਦੇ ਖਿਲਾਫ ਪਹਿਲਾਂ ਤੋਂ ਹੀ ਤੇਰਾਂ ਮਾਮਲੇ ਦਰਜ ਹੈ। ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਸੁਰਿੰਦਰ ਨੇ ਨਸ਼ੇ ਦੇ ਧੰਦੇ ਦੇ ਨਾਲ ਤੀਹ ਮਰਲੇ ਪੰਚਾਇਤ ਦੀ ਜ਼ਮੀਨ ਉੱਤੇ ਡਬਲ ਸਟੋਰੀ ਕੋਠੀ ਬਣਾ ਕੇ ਕਬਜ਼ਾ ਕੀਤਾ ਹੋਇਆ ਸੀ, ਜਿਸ ਨੂੰ ਲੈ ਕੇ ਪੰਚਾਇਤ ਨੇ ਬੀਡੀਪੀਓ ਦਫ਼ਤਰ ਦੇ ਵਿੱਚ ਸ਼ਿਕਾਇਤ ਦਿੱਤੀ ਸੀ। ਉੱਥੇ ਹੀ ਅੱਜ ਪ੍ਰਸ਼ਾਸਨ ਦੇ ਨਾਲ ਮਿਲ ਕੇ ਇਸ ਇਮਾਰਤ ਨੂੰ ਢਾਹ ਦਿੱਤਾ ਗਿਆ ਅਤੇ ਜ਼ਮੀਨ ਨੂੰ ਪੰਚਾਇਤ ਅਤੇ ਬੀਡੀਪੀਓ ਦਫ਼ਤਰ ਦੇ ਹਵਾਲੇ ਕਰ ਦਿੱਤਾ ਗਿਆ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿਹੜੀ ਕਾਰਵਾਈ ਇਹ ਅਮਲ ਵਿੱਚ ਲਿਆਂਦੀ ਗਈ ਹੈ, ਇਸ ਵਿੱਚ ਸਾਡੇ ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਜਿਹਦੇ ਦਿਸ਼ਾ ਨਿਰਦੇਸ਼ ਅਤੇ ਉਹਨਾਂ ਵੱਲੋਂ ਜਿਹੜੇ ਮਾੜੇ ਅਨਸਰਾਂ ਅਤੇ ਨਸ਼ੇ ਤਸਕਰਾਂ ਦੇ ਵਿਰੁੱਧ ਜਿਹੜੀ ਕਾਰਵਾਈ ਆ, ਉਹਦੇ ਤਹਿਤ ਕੜੀ ਵਜੋਂ ਇਹ ਬੁਰਜ ਹਸਨ ਪਿੰਡ ਦੇ ਵਿੱਚ ਨਾਮੀ ਸਮਗਲਰ ਜਿਹੜਾ ਸੀ ਸੁਰਿੰਦਰ ਸਿੰਘ ਇਲੀਸ਼ਨ ਦਾ, ਉਹਨੂੰ ਤੀਹ ਮਰਲੇ ਤੇ ਪੰਚਾਇਤ ਦੀ ਜਿਹੜੀ ਜ਼ਮੀਨ ਹੈਗੀ ਉੱਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਤੇ ਇੱਕ ਜਿਹੜੀ ਕੋਠੀ ਆ ਦਸ ਬਾਰਾਂ ਮਰਲੇ 'ਚ ਉਹ ਉਸਾਰੀ ਹੋਈ ਆ। ਇਹ ਜਿਹੜੀ ਕੋਠੀ ਆ ਇਹ ਤੇ ਆਲਰੇਡੀ ਜਿਹੜੀ ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ ਇਹ ਫਰੀਜ਼ ਕੀਤੀ ਜਾ ਚੁੱਕੀ ਹੈਗੀ ਆ। ਉਸ ਤੋਂ ਇਲਾਵਾ ਇਹਨਾਂ ਉਸਾਰੀ ਜਿਹੜੀ ਹਵੇਲੀ ਵਗੈਰਾ ਕੀਤੀ ਗਈ ਆ, ਉਹ ਇਹ ਤੀਹ ਮਰਲੇ ਦੇ ਕਰੀਬ ਇਹ ਨਜਾਇਜ਼ ਕਬਜ਼ਾ ਕੀਤਾ ਸੀ, ਜੋ ਬੀਡੀਓ ਆਫਿਸ ਅਤੇ ਪੰਚਾਇਤ ਦੇ ਹਵਾਲੇ ਅੱਜ ਉਹ ਕਰ ਦਿੱਤੀ ਗਈ ਆ।
ਅੰਦਰ ਰਹਿ ਰਹੇ ਸੀਗੇ ਜੀ?
ਸਰ, ਇਹ ਪਰਚਾ ਕਿੰਨੇ ਕੁ ਪਰਚੇ ਦਰਜ ਹੈ ਇਹਦੇ?
ਇਹਨਾਂ ਦੇ ਛੇ ਮੁਕੱਦਮੇ ਦਰਜ ਨੇ ਜੀ। ਤਿੰਨ ਮੁਕੱਦਮੇ ਦੇ ਇਹਨਾਂ ਤੇ ਜਿਹੜੇ ਹੈਗੇ ਆ ਉਹ ਲੜਾਈ ਝਗੜੇ ਦੇ ਆ, ਜਿਹੜੇ ਕਿ ਹੀਨੀਅਸ ਕ੍ਰਾਈਮ ਦੇ ਆ, ਤਿੰਨ ਸੌ ਸੱਤ, ਤਿੰਨ ਸੌ ਛੱਬੀ ਵਗੈਰਾ ਦੇ, ਤੇ ਤਿੰਨ ਮੁਕੱਦਮੇ ਜਿਹੜੇ ਨੇ ਇਹਨਾਂ ਤੇ ਐਨਡੀਪੀਐਸ ਐਕਟ ਦੇ ਦਰਜ ਨੇ, ਜਿਹਦੇ ਵਿੱਚ ਭਾਰੀ ਮਾਤਰਾ ਵਿੱਚ ਡੋਡੇ ਚੂਰਾ ਪੋਸਤ ਤੇ ਇੱਕ ਮੁਕੱਦਮਾ ਜਿਹੜਾ ਫਿਲੌਰ ਦਾ, ਉਹਦੇ ਵਿੱਚ ਭਾਰੀ ਮਾਤਰਾ ਚੂਰਾ ਪੋਸਤ ਤੇ ਇੱਕ ਕਿਲੋ ਹੀਰੋਇਨ ਬਰਾਮਦ ਹੋਈ ਸੀ। ਉਸ ਸਮੇਂ ਪੁਲਿਸ ਤੇ ਗੋਲੀ ਵੀ ਚਲਾਈ ਸੀ। ਤਿੰਨ ਸੌ ਸੱਤ ਦਾ ਮੁਕੱਦਮਾ ਵਿੱਚ ਐਡ ਕੀਤੀ ਗਈ ਸੀ ਧਾਰਾ ਤੇ ਇਹ ਇਸ ਸਮੇਂ ਜੇਲ੍ਹ 'ਚ ਬੰਦ ਹੈਗਾ।
ਸਰ, ਜਿਹੜੇ ਈਡੀ ਵੱਲੋਂ ਫਰੀਜ਼ ਕੀਤੇ ਗਏ ਸੀ, ਪਰ ਅੰਦਰ ਅਸੀਂ ਦੇਖਿਆ ਪਰਿਵਾਰ ਕਾਫੀ ਅੰਦਰ ਅ, ਰਹਿ ਰਹੇ ਸੀਗੇ।
ਇਹਨਾਂ ਦਾ ਪ੍ਰੋਸੀਜਰ ਚੱਲ ਰਿਹਾ ਜੀ। ਜਦੋਂ ਇਹ ਕੰਪੀਟੈਂਟ ਅਥਾਰਟੀ ਐਕਸੈਪਟ ਕਰਦੀ, ਉਸ ਤੋਂ ਬਾਅਦ ਫਰੀਜ਼ ਕਰਦੀ ਹੈ, ਉਸ ਤੋਂ ਬਾਅਦ ਇਹ ਸਮਾਂ ਹੁੰਦਾ ਵੀ ਇਹਨਾਂ ਨੇ ਆਪਣਾ ਐਡਵੋਕੇਟ ਕਰਕੇ ਤੇ ਉਸ ਤੋਂ ਬਾਅਦ ਇਹਦੀ ਲੇਟਰ ਲੇਟਰ ਔਨ ਦੇ ਵਿੱਚ ਇਹਦੀ ਨਿਲਾਮੀ ਹੋਵੇਗੀ ਕੋਠੀ ਦੀ।
ਤੇ ਹੁਣ ਅ, ਪਰਿਵਾਰ ਸਾਰਾ ਅ, ਬਾਹਰ ਕੱਢ ਦਿੱਤਾ ਜੀ, ਹੁਣ ਆਪਣੇ ਹਵਾਲੇ ਕਰ ਲਈਏ।
ਇਹ ਜਿਹੜਾ ਇਹ ਇਸ ਸਮੇਂ ਜਿਹੜਾ ਪੰਚਾਇਤ ਤੇ ਬੀਡੀਓ ਆਫਿਸ ਦੇ ਹਵਾਲੇ ਕਰ ਦਿੱਤਾ ਗਿਆ, ਉਹਨਾਂ ਵੱਲੋਂ ਇੱਥੇ ਇਸ ਇਸ ਜਗ੍ਹਾ ਦਾ ਦਖਲ ਪਾਇਆ ਗਿਆ ਤੇ ਉਹਨਾਂ ਦੇ ਹੈਂਡਓਵਰ ਜਗ੍ਹਾ ਕਰ ਦਿੱਤੀ ਗਈ ਹੈ।
ਸਰ, ਇਹਨਾਂ ਕੋਲ ਹੋਰ ਜ਼ਮੀਨ ਪੰਚਾਇਤ ਦੀ ਵੀ ਹੈਗੀ ਹੈ, ਉਹ 'ਤੇ ਵੀ ਕਬਜ਼ਾ ਕਰ ਇਹਨਾਂ ਨੇ ਕੀਤਾ ਹੈ, ਵਾਹੁੰਦੇ ਆ।
ਜੇ ਨਜਾਇਜ਼ ਜਿਹੜੀ ਜ਼ਮੀਨ ਇਹਨਾਂ ਨੇ ਕੋਈ ਨਸ਼ਾ ਤਸਕਰੀ ਜਾਂ ਪੰਚਾਇਤ ਤੇ ਨਜਾਇਜ਼ ਕਬਜ਼ਾ ਕੀਤਾ, ਉਹ ਜਿਹੜੀ ਆ ਉਹ ਬੀਡੀਓ ਆਫਿਸ ਤੇ ਪੰਚਾਇਤ ਦੇ ਹਵਾਲੇ ਕੀਤੀ ਜਾਵੇਗੀ। ਜਦੋਂ ਲੋੜ ਅਨੁਸਾਰ ਇਹਨਾਂ ਨੇ ਜਦੋਂ ਸਾਡੇ ਕੋਲ ਪੁਲਿਸ ਮਦਦ ਮੰਗੀ, ਉਹਦੇ ਮੁਤਾਬਕ ਜਿਹੜੀ ਆ ਉਹ ਤਹਿਸੀਲਦਾਰ ਸਾਹਿਬ ਅਤੇ ਬੀਡੀਓ ਸਾਹਿਬ ਦੇ ਨਾਲ ਮਿਲ ਕੇ ਕਾਰਵਾਈ ਕੀਤੀ ਜਾਵੇਗੀ।
ਤੇ ਸੁਰਿੰਦਰ ਸਿੰਘ ਦਾ ਹੁਣ ਕਿੱਥੇ ਹੈ ਜੀ ਇਸ ਟਾਈਮ ਇਸ ਵੇਲੇ?
ਇਸ ਸਮੇਂ ਇਹ ਜੇਲ੍ਹ 'ਚ ਬੰਦ ਆ,
ਕਪੂਰਥਲਾ ਜੀ।
ਕਪੂਰਥਲਾ ਜੇਲ੍ਹ 'ਚ।